ਕਿਤੇ ਵੀ ਨਹੀਂ ਸੀ ਚੱਲ ਰਿਹਾ ਦੋ ਸੌ ਦਾ ਖਰਾਬ ਨੋਟ, ਪਰ ਉਸੇ ਨੋਟ ਨੇ ਰਾਤੋਂ ਰਾਤ ਬਦਲੀ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਦੀ ਕਿਸਮਤ।
ਜਦੋਂ ਇਹ ਟਿਕਟ ਪਾਣ ਆਏ ਸੀਗੇ ਤਾਂ ਸਰ ਸਾਡੇ ਕੋਲ ਇੱਕ ਰੰਗ ਵਾਲਾ ਨੋਟ ਲੈ ਕੇ ਆਏ ਸੀਗੇ। ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਨੋਟ ਜਿਹੜਾ ਵਾਪਸ ਦੇ ਰਹੇ ਆ, ਇਹਨਾਂ ਦੀ ਜ਼ਿੰਦਗੀ 'ਚ ਸੱਚੀ ਰੰਗ ਲਾ ਦੇਗਾ।
ਨਿਕਲ ਗਈ ਬੰਦੇ ਦੀ ਲਾਟਰੀ, ਖੁਸ਼ੀ ਦਾ ਕੋਈ ਨਹੀਂ ਹੈ ਟਿਕਾਣਾ।
ਜੀ, ਮੈਨੂੰ ਤਾਂ ਬਹੁਤ ਖੁਸ਼ੀ ਹੈਗੀ ਹੈ ਜੀ ਨਿਕਲੇ, ਬਾਕੀ ਜੋ ਕਰਜ਼ਾ ਸੀਗਾ ਮਾਲਕ ਮਾਲਕ ਨੇ ਲਾਹਿਆ।
ਤੁਸੀਂ ਦੇਖ ਰਹੇ ਹੋ Live Punjabitv ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਇੱਕ ਦੋ ਸੌ ਰੁਪਏ ਦੇ ਨੋਟ ਨੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੁਲਾਜ਼ਮ ਦੀ ਜ਼ਿੰਦਗੀ ਬਦਲ ਦਿੱਤੀ ਹੈ। ਜੀ ਹਾਂ, ਰਾਤੋਂ ਰਾਤ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਰਮੇਸ਼ ਸਿੰਘ ਨਾਂ ਦੇ ਇਸ ਵਿਅਕਤੀ ਦੀ ਰਾਤੋਂ ਰਾਤ ਕਿਸਮਤ ਬਦਲ ਗਈ ਹੈ। ਦਰਅਸਲ ਕੋਈ ਗ੍ਰਾਹਕ ਪੈਟਰੋਲ ਪਵਾ ਕੇ ਇਸ ਨੂੰ ਦੋ ਸੌ ਦਾ ਖਰਾਬ ਨੋਟ ਦੇ ਗਿਆ, ਜਿਸ ਦੇ ਉੱਤੇ ਰੰਗ ਲੱਗਾ ਹੋਇਆ ਸੀ। ਜਿਸ ਤੋਂ ਬਾਅਦ ਰਮੇਸ਼ ਸਿੰਘ ਨੇ ਇਸ ਨੂੰ ਚਲਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਸਨੇ ਇਸ ਦੇ ਨਾਲ ਸਮਾਨ ਖਰੀਦਣ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਇਸ ਨੂੰ ਨਹੀਂ ਸੀ ਲੈ ਰਿਹਾ ਕਿਉਂਕਿ ਇਹ ਖਰਾਬ ਸੀ ਨੋਟ ਅਤੇ ਇਸ ਦੇ ਉੱਤੇ ਰੰਗ ਲੱਗਾ ਹੋਇਆ ਸੀ। ਫਿਰ ਉਸਨੇ ਸੋਚਿਆ ਕਿਉਂ ਨਾ ਇਸ ਨੂੰ ਰੂਪਚੰਦ ਲਾਟਰੀ ਸਟੋਰ ਤੇ ਬਦਲਵਾਇਆ ਜਾਵੇ, ਕਿਉਂਕਿ ਉਸਨੇ ਸੁਣਿਆ ਸੀ ਕਿ ਲਾਟਰੀ ਸਟਾਲ ਦੇ ਉੱਤੇ ਖਰਾਬ ਨੋਟ ਜਿਹੜੇ ਨੇ ਉਹ ਬਦਲੇ ਜਾਂਦੇ ਨੇ। ਅਤੇ ਰਮੇਸ਼ ਸਿੰਘ ਨਾਂ ਦਾ ਇਹ ਨੌਜਵਾਨ ਲਾਟਰੀ ਸੈਂਟਰ ਦੇ ਉੱਤੇ ਗਿਆ ਅਤੇ ਇੱਥੇ ਉਸਨੇ ਇਹ ਦੋ ਸੌ ਰੁਪਏ ਦਾ ਨੋਟ ਦਿੱਤਾ, ਪਰ ਇੱਥੇ ਉਸਦਾ ਮਨ ਬਦਲ ਗਿਆ ਤੇ ਉਸਨੇ ਲਾਟਰੀ ਦੀ ਟਿਕਟ ਹੀ ਖਰੀਦ ਲਈ, ਜਿਸ ਤੋਂ ਬਾਅਦ ਉਸਦਾ ਨੱਬੇ ਹਜ਼ਾਰ ਰੁਪਏ ਦਾ ਇਨਾਮ ਨਿਕਲ ਆਇਆ। ਉਸਨੇ ਸੋਚਿਆ ਵੀ ਨਹੀਂ ਸੀ ਕਿ ਸਿਰਫ ਇਹ ਦੋ ਸੌ ਦਾ ਨੋਟ ਉਸਦੀ ਕਿਸਮਤ ਬਦਲ ਦੇਵੇਗਾ। ਦਰਅਸਲ ਰਮੇਸ਼ ਸਿੰਘ ਦੱਸਦਾ ਹੈ ਕਿ ਉਸਦੇ ਸਿਰ ਤੇ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਕਰਜ਼ਾ ਸੀ, ਜੋ ਕਿ ਇਸ ਦੋ ਸੌ ਦੇ ਨੋਟ ਨੇ ਉਤਰਵਾ ਦਿੱਤਾ ਹੈ। ਉਸ ਦਾ ਕਹਿਣਾ ਹੈ ਕਿ ਨੱਬੇ ਹਜ਼ਾਰ ਦਾ ਇਨਾਮ ਨਿਕਲਿਆ ਹੈ, ਜਿਸ ਕਰ ਮਗਰੋਂ ਉਸਦੇ ਸਿਰ ਦਾ ਸਾਰਾ ਕਰਜ਼ਾ ਜਿਹੜਾ ਹੈ ਉਹ ਉਤਰ ਗਿਆ ਹੈ। ਇਹ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਫਾਜ਼ਿਲਕਾ ਦੇ ਇੱਕ ਪੈਟਰੋਲ ਪੰਪ ਤੇ ਰਮੇਸ਼ ਸਿੰਘ ਕੰਮ ਕਰਦਾ ਸੀ ਅਤੇ ਕੋਈ ਗ੍ਰਾਹਕ ਉਸ ਨੂੰ ਖਰਾਬ ਨੋਟ ਦੇ ਗਿਆ ਦੋ ਸੌ ਦਾ ਅਤੇ ਰਮੇਸ਼ ਨੇ ਉਸ ਨੂੰ ਬਹੁਤ ਥਾਵਾਂ ਤੇ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਦੁਕਾਨ ਵਾਲੇ ਨੇ ਇਹ ਨੋਟ ਨਹੀਂ ਲਿਆ, ਜਿਸ ਮਗਰੋਂ ਰਮੇਸ਼ ਚੰਦ ਨੇ ਲਾਟਰੀ ਦੀ ਟਿਕਟ ਖਰੀਦ ਲਈ ਤੇ ਹੁਣ ਉਸ ਦਾ ਨੱਬੇ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਪਰ ਅੱਜ ਜਿਹੜਾ ਪ੍ਰਾਈਜ਼ ਨਿਕਲਿਆ ਹੈ ਆ ਇੱਕ ਰਮੇਸ਼ ਕੁਮਾਰ ਜੀ, ਜੋ ਕਿ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਆ, ਇਹਨਾਂ ਦੀ ਕਿਸਮਤ ਜਾਗੀ ਹੈ ਜੀ। ਇਹਨਾਂ ਨੂੰ ਆਪਣੀ ਦੁਕਾਨ ਤੋਂ ਨੱਬੇ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ ਜੀ, ਨੱਬੇ ਹਜ਼ਾਰ ਰੁਪਏ ਦਾ। ਆਹ ਸਰ ਇਹਨਾਂ ਦਾ ਟਿਕਟ ਨੰਬਰ ਹੈ ਜੀ ਤੀਹ ਪੰਜ ਸੌ ਅਠੱਤੀ। ਆਹ ਇਹਨਾਂ ਦੀ ਟਿਕਟ ਸੀ ਸਰ ਤੀਹ ਪੰਜ ਸੌ ਅਠੱਤੀ। ਇਹਦਾ ਡਰਾ ਦੋ ਦਿਨ ਹੋ ਗਏ ਜੀ ਹੋਇਆ ਸੀਗਾ, ਇਹ ਬਾਹਰ ਗਏ ਸੀਗੇ, ਇਹ ਅੱਜ ਹੀ ਆਏ ਹੈ। ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਹੈ ਜੀ, ਜਦੋਂ ਇਹ ਟਿਕਟ ਪਾਣ ਆਏ ਸੀਗੇ ਤਾਂ ਸਰ ਸਾਡੇ ਕੋਲ ਇੱਕ ਰੰਗ ਵਾਲਾ ਨੋਟ ਲੈ ਕੇ ਆਏ ਸੀਗੇ ਤੇ ਅਸੀਂ ਕਿਹਾ ਜੀ ਇਹ ਨੋਟ ਨਹੀਂ ਚੱਲੇਗਾ। ਇਹ ਮੈਨੂੰ ਕਹਿੰਦੇ ਜੀ ਸਾਨੂੰ ਕੋਈ ਪੈਟਰੋਲ ਪਵਾ ਕੇ ਤੇ ਐਵੇਂ ਦੇ ਗਿਆ ਹੈ। ਤੇ ਅਸੀਂ ਉਹਨੂੰ ਕਾਫੀ ਰਿਕੁਐਸਟ ਕੀਤੀ ਸੀਗੀ ਨੋਟ ਬਦਲ ਦਿਓ, ਉਹਨਾਂ ਕੋਲ ਹੋਰ ਪੈਸੇ ਨਹੀਂ ਸੀਗੇ, ਫਿਰ ਸਾਨੂੰ ਮਜਬੂਰਨ ਰੱਖਣੇ ਪਏ।
ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਨੋਟ ਜਿਹੜਾ ਵਾਪਸ ਦੇ ਰਹੇ ਆ, ਇਹਨਾਂ ਦੀ ਜ਼ਿੰਦਗੀ 'ਚ ਸੱਚੀ ਰੰਗ ਲਾ ਦੇਗਾ। ਇਹਨੇ ਇਹਨਾਂ ਦੀ ਜ਼ਿੰਦਗੀ ਵਿੱਚ ਰੰਗ ਲਾਤਾ ਸਰ। ਅਸੀਂ ਇਹਨਾਂ ਨੂੰ ਉਹਨਾਂ ਇਹਨਾਂ ਰੁਪਈਆਂ ਦੇ ਬਦਲੇ ਇੱਕ ਟਿਕਟ ਦੇ ਦਿੱਤੀ ਸਰ, ਜਿਹਦੇ ਤੇ ਇਹਨਾਂ ਨੂੰ ਨੱਬੇ ਹਜ਼ਾਰ ਰੁਪਏ ਦਾ ਇਨਾਮ ਨਿਕਲ ਗਿਆ ਜੀ। ਇਹਨਾਂ ਦੀ ਜ਼ਿੰਦਗੀ 'ਚ ਰੰਗ ਲੱਗ ਗਿਆ ਸਰ। ਇਹ ਕਹਿੰਦੇ ਜੀ ਸਾਡੇ ਤੇ ਕੋਈ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਸੀ, ਉਹ ਪ੍ਰਮਾਤਮਾ ਨੇ ਲਾਤਾ ਹੈ। ਕੁਝ ਨਾਲ ਹੋਰ ਵੀ ਆ ਗਏ ਹੈ, ਇਹ ਸੇਫ ਹੋ ਗਏ ਹੈ। ਇਹਨਾਂ ਦੀ ਦੋ ਗੁੱਡੀਆਂ ਹੈ ਜੀ, ਪ੍ਰਮਾਤਮਾ ਨੇ ਉਹਨਾਂ ਦੇ ਕਰਮਾਂ ਨੂੰ ਇਹਨਾਂ ਨੂੰ ਲਾਟਰੀ ਨਿਕਲੀ ਹੈ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਆਹ ਉਹ ਕਰਮਾਂ ਵਾਲਾ ਨੋਟ ਹੈ ਜੀ। ਉਹ ਪੰਜਾਬੀ 'ਚ ਕਹਿੰਦੇ ਆ ਨਾ ਜੀ, ਕਦੇ ਕਦੇ ਖੋਟਾ ਸਿੱਕਾ ਤੇ ਨਿਕੰਮਾ ਪੁੱਤਰ ਵੀ ਕੰਮ ਦੇ ਜਾਂਦਾ ਹੈ, ਨਲਾਇਕ ਪੁੱਤਰ ਤੇ ਖੋਟਾ ਸਿੱਕਾ ਵੀ ਕਦੇ ਕਦੇ ਚੱਲ ਜਾਂਦਾ ਹੈ। ਉਹ ਅੱਜ ਇਹ ਖੋਟਾ ਸਿੱਕਾ ਸੱਚਮੁੱਚ ਚੱਲ ਗਿਆ। ਇੱਕ ਉਦਾਹਰਨ ਨਹੀਂ ਹੈ, ਇੱਕ ਅੱਖਾਂ ਦੇ ਸਾਹਮਣੇ ਹੱਡ ਬੀਤੀ ਹੈ ਜੀ। ਅੱਗੇ ਜੱਗ ਬੀਤੀ ਸੁਣੀ ਸੀਗੀ, ਆ ਰਮੇਸ਼ ਜੀ ਨਾਲ ਹੱਡ ਬੀਤੀ ਹੋਈ ਹੈ ਜੀ, ਤੇ ਆ ਬੜੀ ਖੁਸ਼ੀ ਦੀ ਗੱਲ ਹੈ ਜੀ। ਤੇ ਹੁਣ ਅਸੀਂ ਇਹਨਾਂ ਨੂੰ ਅਹ, ਨਵੀਂ ਲਾਟਰੀ ਵੀ ਦੇ ਦਿੱਤੀ ਹੈ ਜੀ। ਇਹਨਾਂ ਦਾ ਨਾਮ ਹੈ ਰਮੇਸ਼, ਤੇ ਇਹਨਾਂ ਦਾ ਕੁਝ ਨਾ ਕੁਝ ਕੱਟੇ ਗਏ ਕਲੇਸ਼, ਯਾਨੀ ਕਿ ਪ੍ਰਮਾਤਮਾ ਨੇ ਕੁਝ ਨਾ ਕੁਝ ਕਲੇਸ਼ ਕੱਟਤਾ ਇਹਨਾਂ ਦਾ, ਤੇ ਬਾਕੀ ਦਾ ਕਲੇਸ਼ ਕੱਟਣ ਵਾਸਤੇ ਆ ਆ ਗਿਆ ਸਰ ਦਸ ਕਰੋੜ, ਦਸ ਕਰੋੜ। ਇਹ ਵੀ ਲਾਟਰੀ ਅਸੀਂ ਇਹਨਾਂ ਨੂੰ ਦੇਤੀ ਹੈ ਜੀ।
ਨੱਬੇ ਹਜ਼ਾਰ ਦਾ ਇਨਾਮ ਨਿਕਲਿਆ ਜੀ। ਆਹ ਨੋਟ ਮੈਨੂੰ ਕੋਈ ਪੈਟਰੋਲ ਪੰਪ ਤੇ ਦੇ ਗਿਆ ਸੀ। ਮੈਂ ਚਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਨਹੀਂ ਚੱਲਿਆ। ਮੈਨੂੰ ਜਿਵੇਂ ਪਤਾ ਲੱਗਿਆ ਵੀ ਰੂਪ ਰੂਪਚੰਦ ਲਾਟਰੀ ਵਾਲਿਆਂ ਕੋਲ ਨੋਟ ਬਦਲਿਆ ਜਾਂਦਾ, ਮੈਂ ਬਦਲਣ ਦੇ ਆਇਆ, ਪਰ ਉਹਨਾਂ ਮੈਨੂੰ ਕਿਹਾ ਵੀ ਤੂੰ ਲਾਟਰੀ ਪਾ ਲੈ। ਮੈਂ ਲਾਟਰੀ ਪਾਈ, ਲੇਕਿਨ ਮਾਤਾ ਲక్ష్ਮੀ ਦੀ ਕਿਰਪਾ ਨਾਲ ਮੈਨੂੰ ਨੱਬੇ ਹਜ਼ਾਰ ਰੁਪਇਆ ਨਿਕਲਿਆ ਜੀ। ਜੀ ਮੈਨੂੰ ਤਾਂ ਬਹੁਤ ਖੁਸ਼ੀ ਹੈਗੀ ਹੈ ਜੀ ਨਿਕਲੇ। ਬਾਕੀ ਜੋ ਕਰਜ਼ਾ ਸੀਗਾ ਮਾਲਕ ਮਾਲਕ ਨੇ ਲਾਹਿਆ, ਜਿੰਨਾ ਕੋ ਪੰਜਾਹ ਸੱਠ ਹਜ਼ਾਰ ਕਰਜ਼ਾ ਸੀਗਾ ਲਾਹਤਾ ਮਾਲਕ ਨੇ, ਬਾਕੀ ਜੋ ਕੁਝ ਬਚਿਆ। ਮੈਨੂੰ ਜੀ ਕੁਛ ਮਹੀਨਾ ਕੋਈ ਹੋਇਆ ਜੀ ਲਾਟਰੀ ਪਾਉਣ। ਉਹ ਦੋ ਘੰਟੇ ਬਾਅਦ ਫੋਨ ਆ ਗਿਆ ਸੀ, ਬਾਹਰ ਗਿਆ ਸੀ, ਅੱਜ ਆਇਆ ਸੀ। ਸਰ ਕਹਿ ਰਹੇ ਸੀ ਵੀ ਇਨਾਮ ਆਇਆ ਤੇ ਇਸ ਕਰਕੇ ਲੈ- ਮੈਂ ਲੈਣ ਆਇਆ ਸੀ ਇਨਾਮ ਜੀ।
ਤੁਸੀਂ ਦੇਖ ਰਹੇ ਹੋ Live Punjabi TV.